ਕਈ ਵਾਰੀ ਜਿਹੜਾ ਹੈ restaurant hotel ਵੱਲੋਂ service charge ਬਿੱਲ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ। ਇਸ service charge ਤੇ ਕੋਰਟ ਦਾ ਇੱਕ ਫੈਸਲਾ ਆਇਆ ਹੈ। ਕੋਈ ਵੀ restaurant hotel ਤੁਹਾਡੇ ਤੋਂ ਜਿਹੜਾ service charge ਨਹੀਂ ਲੈ ਸਕਦਾ। ਕੀ ਹੈ ਮਾਮਲਾ, ਇਸ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਕੋਈ ਵੀ restaurant hotel ਤੁਹਾਡੇ ਤੋਂ ਕੋਈ ਵੀ ਬਹਾਨਾ ਕਰਕੇ service charge ਨਹੀਂ ਲੈ ਸਕਦਾ। ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਬਣਿਆ ਹੋਇਆ ਹੈ। ਕੋਈ ਵੀ ਦੁਕਾਨਦਾਰ ਤੁਹਾਨੂੰ ਕੋਈ ਗਲਤ ਜਾਣਕਾਰੀ ਦੇ ਕੇ ਸਮਾਨ ਵੇਚ ਰਿਹਾ ਹੈ ਜਾਂ ਕੋਈ service ਗਲਤ ਜਾਣਕਾਰੀ ਦੇ ਕੇ ਦੇ ਰਿਹਾ ਹੈ, ਤਾਂ ਉਸ ਦੇ ਖਿਲਾਫ ਤੁਸੀਂ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਤਹਿਤ ਕਾਰਵਾਈ ਕਰਵਾ ਸਕਦੇ ਹੋ। ਜੋ ਕਸਟਮਰ ਹੈ, ਕੰਜ਼ਿਊਮਰ ਹੈ, ਉਹਦੇ ਨਾਲ ਕੋਈ ਗਲਤ ਨਾ ਹੋਵੇ, ਕੋਈ ਚੀਟ ਨਾ ਹੋਵੇ, ਕੋਈ ਧੋਖਾ ਨਾ ਹੋਵੇ, ਉਸ ਵਾਸਤੇ ਇੱਕ ਸਰਕਾਰੀ ਅਥਾਰਟੀ ਵੀ ਬਣੀ ਹੋਈ ਹੈ, CCPA, ਜਿਸ ਨੂੰ ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ ਕਿਹਾ ਜਾਂਦਾ ਹੈ, ਜੋ ਦੇਖਦੀ ਹੈ ਕਿ ਕੰਜ਼ਿਊਮਰ ਨਾਲ ਕੋਈ ਗਲਤ ਨਾ ਹੋਵੇ, ਕੋਈ ਫਰਾਡ ਨਾ ਹੋਵੇ, ਉਸ ਵਾਸਤੇ ਉਹ ਰੂਲ ਬਣਾਉਂਦੀ ਹੈ। ਇਹ ਮਾਮਲਾ ਕੀ ਹੈ, ਇਸ ਬਾਰੇ ਆਪਾਂ ਗੱਲ ਕਰਦੇ ਹਾਂ। 2022 ਦੇ ਵਿੱਚ ਸਰਕਾਰ ਨੂੰ ਪਤਾ ਲੱਗਿਆ ਕਾਫੀ restaurant hotel ਹੈ ਜਿਹੜੇ service charge ਬਿੱਲ ਦੇ ਵਿੱਚ ਲਾ ਦਿੰਦੇ ਆ, ਤਾਂ ਸਰਕਾਰ ਨੇ ਰੂਲ ਬਣਾਤਾ ਕਿ ਕੋਈ ਵੀ restaurant hotel ਜਿਹੜਾ service charge ਨਹੀਂ ਲੈ ਸਕਦਾ, ਗਾਹਕਾਂ ਤੋਂ service charge ਨਹੀਂ ਲੈ ਸਕਦਾ। ਜੇ ਕੋਈ ਮਰਜ਼ੀ ਨਾਲ ਦੇ ਰਿਹਾ ਤਾਂ ਉਹ ਅਲੱਗ ਗੱਲ ਹੈ। ਆਪਣੇ ਦੇਸ਼ ਦੇ ਵਿੱਚ hotel restaurant ਹੈ ਜੋ, ਉਹਨਾਂ ਦੀ ਯੂਨੀਅਨ ਬਣੀ ਹੋਈ ਹੈ। ਇਹਨਾਂ ਦੀ ਯੂਨੀਅਨ ਨੇ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਤਾ, ਕਿਹਾ ਕਿ ਜੋ ਵੀ ਗਾਹਕ service charge ਦੇ ਕੇ ਜਾਂਦੇ ਹੈ, ਜੋ EMPLOYEES ਹੈ, ਉਹਨਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ। ਇਹ ਇੱਕ ਟਿਪ ਦੀ ਤਰ੍ਹਾਂ ਹੈ। ਇਸ ਕੇਸ ਦੇ ਵਿੱਚ delhi high court ਨੇ ਸਰਕਾਰ ਦੀ ਫੇਵਰ ਦੇ ਵਿੱਚ ਫੈਸਲਾ ਸੁਣਾਇਆ। ਜੋ ਸਰਕਾਰ ਨੇ Guidelines ਬਣਾਈਆਂ ਸੀ, ਉਸ ਨੂੰ ਚੈਲੰਜ ਕੀਤਾ ਗਿਆ ਸੀ, ਨਾਲ 1-1 ਲੱਖ ਰੁਪਇਆ ਜੁਰਮਾਨਾ ਲਗਾਇਆ ਇਹਨਾਂ ਤੇ। ਕੋਰਟ ਨੇ ਕਿਹਾ ਕਿ ਜੋ ਇਹ ਤੁਸੀਂ service charge ਲੈ ਰਹੇ ਹੋ, ਤੁਸੀਂ ਮੈਂਡੇਟਰੀ ਨਹੀਂ ਲੈ ਸਕਦੇ ਇਸ ਨੂੰ। ਕੋਰਟ ਨੇ ਕਿਹਾ ਕਿ ਜੋ CCPA ਨੇ, ਸਰਕਾਰ ਨੇ ਜੋ Guidelines ਜਾਰੀ ਕੀਤੀਆਂ ਸੀ, ਉਸ ਨੂੰ ਫੋਲੋ ਕਰਨਾ ਜ਼ਰੂਰੀ ਹੈ ਤੁਹਾਡੇ ਵਾਸਤੇ। ਕੋਰਟ ਨੇ ਕਿਹਾ ਕਿ CCPA ਨੂੰ ਬਣਾਇਆ ਹੀ ਇਸ ਕਰਕੇ ਹੈ ਕਿ ਜੋ ਕੋਈ ਕਸਟਮਰ ਨਾਲ, ਕੰਜ਼ਿਊਮਰ ਨਾਲ ਕੋਈ ਗਲਤ ਹੋ ਰਿਹਾ ਹੈ, ਤਾਂ CCPA ਜਿਹੜੀ ਹੈ ਰੂਲਸ ਬਣਾਉਂਦੀ ਹੈ। ਕੋਰਟ ਨੇ ਕਿਹਾ ਜਦੋਂ ਤੁਸੀਂ ਬਿੱਲ ਬਣਾਉਂਦੇ ਹੋ, GST ਵਗੈਰਾ, ਟੈਕਸ ਵਗੈਰਾ ਲਗਾਉਂਦੇ ਹੋ, ਥੱਲੇ ਤੁਸੀਂ service charge ਐਡ ਕਰ ਦਿੰਦੇ ਹੋ, ਤਾਂ ਇਸ ਤਰ੍ਹਾਂ ਲੱਗਦਾ ਹੈ ਇਹ service charge ਜਿਹੜਾ ਇੱਕ ਤਰ੍ਹਾਂ ਦਾ ਟੈਕਸ ਹੈ। ਇਹ ਕਾਫੀ ਲੋਕਾਂ ਨੂੰ ਭੁਲੇਖਾ ਪੈਂਦਾ ਇਸ ਚੀਜ਼ ਦਾ। ਇੱਕ ਤਰ੍ਹਾਂ ਦਾ ਗਾਹਕਾਂ ਨੂੰ ਤੁਸੀਂ ਭੁਲੇਖਾ ਪਾ ਕੇ ਉਹਨਾਂ ਤੋਂ ਪੈਸਾ ਲੈ ਰਹੇ ਹੋ। ਕਈ ਜਿਹੜੇ ਕੰਜ਼ਿਊਮਰ ਹੈ, ਕਸਟਮਰ ਹੈ, ਉਹਨਾਂ ਨੂੰ ਇਹ ਨਹੀਂ ਪਤਾ ਇਹ ਜਿਹੜਾ service charge ਹੈ ਮੈਂਡੇਟਰੀ ਨਹੀਂ ਹੈ। ਉਹਨਾਂ ਨੂੰ ਇਹ ਲੱਗਦਾ ਹੋਊ ਕਿ ਇਹ ਇੱਕ ਤਰ੍ਹਾਂ ਦਾ ਟੈਕਸ ਹੈ ਜੋ service charge ਵਿੱਚ ਐਡ ਕੀਤਾ ਹੈ। ਕੋਰਟ ਨੇ ਜਿਹੜਾ ਹੈ CCPA ਨੂੰ ਕਿਹਾ ਕਿ ਇਸ ਸ਼ਬਦ ਦਾ ਮਤਲਬ ਬਦਲ ਦੇਣਾ ਚਾਹੀਦਾ। ਇਹ ਜੋ ਸ਼ਬਦ service charge ਵਰਤਿਆ ਜਾਂਦਾ ਹੈ, ਇਸ ਨੂੰ ਹਟਾ ਦੇਣਾ ਚਾਹੀਦਾ। ਇਹ ਜੋ ਸ਼ਬਦ ਵਰਤਿਆ ਜਾਂਦਾ ਹੈ service charge, ਕਈ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇੱਕ ਤਰ੍ਹਾਂ ਦਾ ਟੈਕਸ ਹੈ ਜੋ ਸਰਕਾਰ ਦੁਆਰਾ ਲਗਾਇਆ ਜਾਂਦਾ ਹੈ, ਇਹ ਭੁਲੇਖਾ ਪੈਂਦਾ। Delhi high court ਨੇ ਕਿਹਾ ਕਿ ਇਸ ਦਾ ਨਾਮ ਵਲੰਟਰੀ ਕੰਟਰੀਬਿਊਸ਼ਨ ਜਾਂ ਸਟਾਫ ਕੰਟਰੀਬਿਊਸ਼ਨ ਜਾਂ ਸਟਾਫ ਵੈਲਫੇਅਰ ਫੰਡ ਰੱਖ ਦੇਣਾ ਚਾਹੀਦਾ। ਇਸ ਤਰ੍ਹਾਂ ਦਾ ਨਾਮ ਹੋਣਾ ਚਾਹੀਦਾ ਤਾਂ ਜੋ ਇਹ ਗਾਹਕ ਹੈ ਉਹਨਾਂ ਨੂੰ ਇਹ ਪਤਾ ਲੱਗ ਸਕੇ, ਕੰਜ਼ਿਊਮਰ ਹੈ ਜੋ, ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਟੈਕਸ ਨਹੀਂ ਹੈ।